ਇਸ ਜੁਗ ਮਹਿ ਨਿਰਭਉ ਹਰਿ ਨਾਮ ਹੈ, ਪਾਈਏ ਗੁਰ ਵਿਚਾਰ। ਬਿਨ ਨਾਵੈ ਜਮ ਕੇ ਬਸ ਹੈ, ਮਨਮੁਖ ਅੰਧ ਗਵਾਰ। ਹਰ ਕੇ ਭਾਣੇ ਜਨ ਸੇਵਾ ਕਰੇ, ਬੁਝੈ ਸੱਚ ਸੋਈ। ਹਰ ਕੇ ਭਾਣੇ ਸਲਾਹੀਏ, ਭਾਣੇ ਮੰਨੈ ਸੁਖ ਹੋਈ। ਹਰ ਕੇ ਭਾਣੇ ਜਨਮ ਪਦਾਰਥ ਪਾਇਆ, ਮਤ ਊਤਮ ਹੋਈ। ਨਾਨਕ ਨਾਮ ਸਲਾਹੇ ਤੂੰ, ਗੁਰਮੁਖ ਗਤ ਹੋਈ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 365 ਤੇ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹੀਆਂ ਨੇ, ਜੋ ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਇਸ ਜੱਗ ਵਿੱਚ ਪ੍ਰਮਾਤਮਾ ਦਾ ਨਾਮ ਹੀ ਹੈ ਜੋ ਜਗਤ ਦੇ ਸਾਰੇ ਡਰਾਂ ਤੋਂ ਬਚਾਉਣ ਵਾਲਾ ਹੈ। ਪਰ ਇਹ ਨਾਮ ਗੁਰੂ ਦੀ ਦੱਸੀ ਹੋਈ ਵਿਚਾਰ ਦੀ ਬਰਕਤ ਨਾਲ ਮਿਲਦਾ ਹੈ। ਵੀ ਗੁਰੂ ਦੇ ਕਹੇ ਲੱਗ ਕੇ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਜਾਂਦਾ। ਗੁਰੂ ਦੇ ਬਚਨ ਸੁਣਨੇ ਤੇ ਮੰਨਣੇ ਤੇ ਫਿਰ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ, ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਤੇ ਬਿਨ ਨਾਮੇ ਜਮ ਕੇ ਬਸ ਹੈ, ਮਨਮੁਖ ਅੰਧ ਗਵਾਰ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਉਹ ਆਤਮਿਕ ਮੌਤ ਦੇ ਕਾਬੂ ਵਿੱਚ ਰਹਿੰਦੀ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹੀ ਹੋਈ ਰਹਿੰਦੀ ਹੈ ਤੇ ਮੂਰਖ ਟਿਕੀ ਰਹਿੰਦੀ ਹੈ। ਵੀ ਮੂਰਖਤਾ ਤੋਂ ਇਲਾਵਾ ਹੋਰ ਕੋਈ ਉਹਦਾ ਨਾਮ ਨਹੀਂ ਪੈਂਦਾ, ਫਿਰ ਉਹਨੂੰ ਮੂਰਖ ਹੀ ਆਖਿਆ ਜਾਂਦਾ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ, ਹਰ ਕੇ ਭਾਣੇ ਜਨ ਸੇਵਾ ਕਰੇ, ਬੂਝੈ ਸੱਚ ਸੋਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪ੍ਰਮਾਤਮਾ ਦੀ ਰਜ਼ਾ ਵਿੱਚ ਚੱਲਦਾ ਹੈ, ਉਹੀ ਮਨੁੱਖ ਪ੍ਰਮਾਤਮਾ ਦੀ ਸੇਵਾ ਭਗਤੀ ਕਰਦਾ ਹੈ। ਵੀ ਨਿਯਮ ਵਿੱਚ ਰਹਿਣਾ ਗੁਰੂ ਦੇ ਕਹੇ। ਜਿਵੇਂ ਆਪਾਂ ਪੜ੍ਹਦੇ ਹੁੰਦੇ, ਗਾਵਨ ਤੁਧ ਨੂੰ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਵੀ ਤੈਨੂੰ ਪੌਣ ਵੀ ਗਾਉਂਦੀ ਆ, ਹਵਾ ਵੀ ਗਾਉਂਦੀ ਆ, ਅੱਗ ਵੀ ਗਾਉਂਦੀ ਆ। ਗਾਉਂਦੀ ਕਿਵੇਂ ਆ ਉਹ? ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਚੱਲ ਰਹੀ ਆ।
ਉਹ ਜਿਹੜੀ ਡਿਊਟੀ ਲੱਗੀ ਆ ਅਕਾਲ ਪੁਰਖ ਬਾਰੇ ਵਾਹਿਗੁਰੂ ਵੱਲੋਂ, ਉਹ ਹਵਾ ਨਿਭਾ ਰਹੀ ਆ। ਅੱਗ ਇੱਕ ਤੱਤ ਆ, ਉਹ ਉਹਦੇ ਹੁਕਮ ਵਿੱਚ ਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਵੀ ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ ਵਿੱਚ ਚੱਲਦਾ ਹੈ, ਉਹੀ ਮਨੁੱਖ ਪਰਮਾਤਮਾ ਦੀ ਸੇਵਾ ਭਗਤੀ ਕਰਦਾ ਹੈ, ਉਹੀ ਉਸ ਦਾ ਸਦਾ ਥਿਰ ਪ੍ਰਭੂ ਨੂੰ ਸਮਝਦਾ ਹੈ, ਉਹੀ ਉਸ ਪ੍ਰਭੂ ਨੂੰ ਸਦਾ ਸਮਝਦਾ ਹੈ ਵੀ ਸਦਾ ਥਿਰ ਰਹਿਣ ਵਾਲਾ ਹੈ। ਹਰ ਕੇ ਭਾਣੇ ਸਲਾਹੀਏ, ਭਾਣੇ ਮੰਨੇ ਸੁਖ ਹੋਈ। ਪਰਮਾਤਮਾ ਦੀ ਰਜ਼ਾ ਵਿੱਚ ਤੁਰਿਆਂ ਹੀ ਪਰਮਾਤਮਾ ਦੀ ਸਿਫਤ ਸਲਾਹ ਹੋ ਸਕਦੀ ਹੈ। ਜੇ ਪਰਮਾਤਮਾ ਦੀ ਰਜ਼ਾ ਵਿੱਚ ਤੁਰੀਏ ਤਾਂ ਹੀ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਤੇ ਜੇ ਹੁਣ ਆਪਾਂ ਭਾਈ ਆਪਾਂ ਇਕੱਲਾ ਮੱਥਾ ਟੇਕਣ ਤੇ ਸੀਮਤ ਹਾਂ, ਕਰਦੇ ਆਪਾਂ ਆਪਣੀ ਮਨਮਰਜ਼ੀ ਆ, ਤੇ ਫੇਰ ਮਹਾਰਾਜ ਕਹਿੰਦੇ ਤੁਹਾਡਾ ਕੁਛ ਨਹੀਂ ਬਣ ਸਕਦਾ। ਕਿਉਂਕਿ ਪਰਮਾਤਮਾ ਦੀ ਰਜ਼ਾ ਵਿੱਚ ਤੁਰਿਆਂ ਹੀ ਪਰਮਾਤਮਾ ਦੀ ਸਿਫਤ ਸਲਾਹ ਹੋ ਸਕਦੀ ਆ। ਪਰਮਾਤਮਾ ਦਾ ਨਾਮ, ਉਹਦੀ ਰਜ਼ਾ ਵਿੱਚ ਰਹਿਣਾ ਹੀ ਪਰਮਾਤਮਾ ਦਾ ਨਾਮ ਹੈ। ਜਿਹੜਾ ਵੀ ਮਨੁੱਖ, ਬੀਬੀ ਆ ਚਾਹੇ ਭਾਈ ਆ, ਮਹਾਰਾਜ ਕਹਿੰਦੇ ਜੇ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ ਜਿਹੜਾ, ਤੇ ਉਹ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰ ਰਿਹਾ। ਤੇ ਜੇ ਕੋਈ ਮਾੜਾ ਮੋਟਾ ਦੁੱਖ ਤਕਲੀਫ ਆਉਣ ਤੇ ਰੱਬ ਨੂੰ ਲਾਂਭੇ ਤੇ ਰੱਬ ਨੂੰ ਗਾਲਾਂ ਹੀ ਕੱਢੀ ਜਾਂਦੇ ਨੇ ਕਈ ਤਾਂ, ਮੈਂ ਦੇਖਿਆ ਜੀ, ਇਹ ਸੁਣੀਆਂ ਵੀ ਆ। ਫੇਰ ਤੂੰ ਰੱਬ ਦੇ ਭਾਣੇ ਵਿੱਚ ਨਹੀਂ ਹੈ ਭਾਈ। ਠੀਕ ਆ, ਮਹਾਰਾਜ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਰਿਜ਼ਕ ਪਾਣੀ ਦੀਆਂ ਦਾਤਾਂ ਵੀ ਦਿੱਤੀਆਂ, ਉਹ ਤੂੰ ਉਹਨਾਂ ਦਾ ਆਨੰਦ ਮਾਣ ਹੀ ਜਾਣਾ। ਜਿੰਨੇ ਤੇਰੀ ਸਵਾਸਾਂ ਦੀ ਪੂੰਜੀ ਮਹਾਰਾਜ ਨੇ ਤੈਨੂੰ ਦਿੱਤੀ ਆ, ਉਹ ਪੂਰੀ ਕਰ ਜਾਣੀ ਆ, ਭੋਗ ਜਾਣੀ ਆ। ਤੇ ਪ੍ਰਮਾਤਮਾ ਦੇ ਨਾਲ ਜੀਵ ਆਤਮਾ ਦਾ ਮੇਲ ਮਿਲਾਪ ਨਹੀਂ ਹੋਣਾ। ਇਹ ਫੇਰ 84 ਦੇ ਗੇੜ ਚੋਂ ਹੀ ਆਈ ਆ ਤੇ 84 ਦੇ ਗੇੜ 'ਚ ਹੀ ਚਲੀ ਜਾਣਾ ਇਹਨੇ। 84 ਦਾ ਗੇੜ ਇਹੀ ਆ ਵੀ ਮਤਲਬ ਮਰ ਗਿਆ, ਜੰਮ ਪਿਆ ਕਿਤੇ ਡੱਡੂ, ਕੱਛੂ, ਮੱਛੀ, ਮੱਛਰ, ਮੱਖੀ, ਕੀੜੇ ਮਕੌੜੇ। ਕਿਉਂਕਿ ਗੁਰਬਾਣੀ ਕਹਿੰਦੀ ਆ ਜੀ, ਮੈਂ ਨਹੀਂ ਕਹਿ ਰਿਹਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਵੀ ਇਹਨਾਂ ਦੇ ਵਿੱਚ ਕਈ ਜਨਮ ਤੂੰ ਇਹਨਾਂ ਸਰੀਰਾਂ ਦੇ ਵਿੱਚ ਹੀ ਰਿਹਾ ਭਾਈ। ਹੁਣ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਤੈਨੂੰ ਮਨੁੱਖੇ ਜਨਮ ਦੀ ਦਾਤ ਮਿਲੀ ਹੈ ਤੇ ਇਹ ਵੇਲਾ ਪਰਮਾਤਮਾ ਨੂੰ ਮਿਲਣ ਦਾ ਮਨੁੱਖੇ ਜਨਮ ਦੇ ਵਿੱਚ ਮਿਲ ਸਕਦਾ ਇਨਸਾਨ। ਮਹਾਰਾਜ ਕਹਿੰਦੇ ਜੇ ਪਰਮਾਤਮਾ ਦੀ ਰਜ਼ਾ ਵਿੱਚ ਤੁਰੀਏ ਤਾਂ ਹੀ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਹਰ ਕੇ ਭਾਣੇ ਜਨਮ ਪਦਾਰਥ ਪਾਇਆ, ਮਤ ਊਤਮ ਹੋਈ। ਹੇ ਭਾਈ, ਜਿਸ ਮਨੁੱਖ ਨੇ ਪ੍ਰਮਾਤਮਾ ਦੀ ਰਜ਼ਾ ਵਿੱਚ ਤੁਰ ਕੇ ਮਨੁੱਖਾ ਜਨਮ ਦਾ ਮਨੋਰਥ ਹਾਸਲ ਕਰ ਲਿਆ, ਉਸ ਦੀ ਅਕਲ ਵਧੀਆ ਬਣ ਜਾਂਦੀ ਹੈ, ਚੰਗੀ ਮੱਤ ਵਾਲਾ ਹੋ ਜਾਂਦਾ ਇਨਸਾਨ, ਉਹਨੂੰ ਸਮਝ ਪੈ ਜਾਂਦੀ ਆ ਮਨੁੱਖਾ ਜਨਮ ਜੀਣ ਦੀ ਤੇ ਸਮਾਜ ਵਿੱਚ ਰਹਿਣ ਦੀ। ਨਹੀਂ ਤਾਂ ਜੇ ਕੋਈ ਭਲੇ ਦੀ ਗੱਲ ਵੀ ਕਰਦਾ, ਕਿਸੇ ਦੇ ਭਲੇ ਦੀ ਗੱਲ ਵੀ ਕਰਦਾ, ਤੇ ਉਹਨੂੰ ਬੰਦਾ ਕਹਿੰਦਾ ਵੀ ਇਹ ਮੇਰੇ ਖਿਲਾਫ ਆ, ਵੀ ਮੇਰੇ ਕੰਮ ਹੋਣ ਵਿੱਚ ਰਾਜੀ ਨਹੀਂ। ਫਿਰ ਇਹ ਬਿਰਤੀ ਬਣੀ ਰਹਿੰਦੀ ਆ। ਨਾਨਕ ਨਾਮ ਸਲਾਹੇ ਤੂੰ ਗੁਰਮੁਖ ਗਤ ਹੋਈ। ਆਖਰੀ ਬੰਦ ਚ ਮਹਾਰਾਜ ਨੇ ਦੱਸਿਆ, ਗੁਰਮੁਖ ਦਾ ਮਤਲਬ ਆ ਗੁਰੂ ਦੀ ਸ਼ਰਨ ਪਿਆਂ, ਗਤ ਦਾ ਭਾਵ ਆ ਵੀ ਉੱਚੀ ਆਤਮਿਕ ਅਵਸਥਾ, ਉੱਚੀ ਆਤਮਿਕ ਅਵਸਥਾ ਬਣ ਜਾਂਦੀ ਆ ਜਦੋਂ ਸਮਝ ਲਓ ਗਤੀ ਹੋ ਗਈ। ਮਹਾਰਾਜ ਕਹਿੰਦੇ ਨੇ, ਹੇ ਨਾਨਕ, ਗੁਰੂ ਦੀ ਸ਼ਰਨ ਪੈ ਕੇ ਤੂੰ ਵੀ ਪਰਮਾਤਮਾ ਦੇ ਨਾਮ ਦੀ ਵਡਿਆਈ ਕਰ। ਗੁਰੂ ਦੀ ਸ਼ਰਨ ਪਿਆਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਅਗਲਾ ਸ਼ਬਦ ਆਸਾ, ਮਹੱਲਾ ਚੌਥਾ ਘਰ ਦੂਜਾ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਦੋਂ ਨਾਮ ਬਾਣੀ ਨਾਲ ਜੁੜ ਗਏ ਉਦੋਂ ਉਹਦੀ ਪ੍ਰਾਪਤੀ ਹੋਣੀ। ਆਪਾਂ ਪਹਿਲਾਂ ਵੀ ਪੰਕਤੀਆਂ ਪੜ੍ਹੇ। ਮਹਾਰਾਜ ਸਮਝਾਉਂਦੇ ਨੇ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਰਚਨਹਾਰ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਹੀ ਮੇਰਾ ਖਸਮ ਹੈ। ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਮਹਾਰਾਜ ਕਹਿੰਦੇ, ਹੇ ਪ੍ਰਭੂ, ਜਗਤ ਵਿੱਚ ਉਹੀ ਕੁਝ ਵਰਤ ਰਿਹਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਮੈਂ ਉਹੀ ਕੁਝ ਹਾਸਲ ਕਰ ਸਕਦਾ ਹਾਂ ਜੋ ਕੁਝ ਤੂੰ ਮੈਨੂੰ ਦਿੰਦਾ ਹੈ। ਜੋ ਪ੍ਰਭੂ ਪਰਮਾਤਮਾ ਦਾਤਾਂ ਦਿੰਦਾ ਹੈ ਨਾ, ਉਹੀ ਮਨੁੱਖ ਨੂੰ ਮਿਲਦੀਆਂ ਹਨ। ਸਭ ਤੇਰੀ ਤੂੰ ਸਭਨੀ ਧਿਆਇਆ। ਹੇ ਪ੍ਰਭੂ, ਸਾਰੀ ਲੁਕਾਈ ਤੇਰੀ ਰਚੀ ਹੋਈ ਹੈ। ਸਭ ਜੀਵਾਂ ਨੇ ਔਖੇ ਸੌਖੇ ਵੇਲੇ ਤੈਨੂੰ ਹੀ ਸਿਮਰਿਆ ਹੈ।
ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਮਹਾਰਾਜ ਕਹਿੰਦੇ ਜਿਸ ਉੱਤੇ ਤੂੰ ਮਿਹਰ ਕਰਦਾ ਹੈ, ਉਸ ਮਨੁੱਖ ਨੇ ਤੇਰਾ ਨਾਮ ਰਤਨ ਲੱਭ ਲਿਆ ਹੈ। ਗੁਰਮੁਖ ਲਾਧਾ ਮਨਮੁਖ ਗਵਾਇਆ। ਪਰ ਲੱਭਾ ਉਸਨੇ ਜੋ ਗੁਰੂ ਦੀ ਸ਼ਰਨ ਪਿਆ ਤੇ ਗਵਾਇਆ ਉਸਨੇ ਜੋ ਆਪਣੇ ਮਨ ਦੇ ਪਿੱਛੇ ਤੁਰਿਆ। ਆਪਦੇ ਮਨ ਦੇ ਪਿੱਛੇ ਤੁਰਨ ਵਾਲਾ ਇਹ ਰਤਨ ਜਵਾਹਰ ਨਾਮ ਪ੍ਰਭੂ ਪਰਮਾਤਮਾ ਦਾ ਗਵਾ ਲੈਂਦਾ ਹੈ ਤੇ ਗੁਰੂ ਦੇ ਪਿੱਛੇ ਤੁਰਨ ਵਾਲਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਤਨ ਪ੍ਰਾਪਤ ਕਰ ਲੈਂਦਾ। ਇਹਦਾ ਭਾਵ ਇਹ ਹੈ ਇੱਥੇ, ਤੁਧ ਭਾਵੈ ਤੁਧ ਆਪ ਵਿਛੋੜਿਆ ਆਪ ਮਿਲਾਇਆ। ਹੁਣ ਇਸ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਜੀਵਾਂ ਦੇ ਕੀ ਵੱਸ ਹੈ। ਮਨੁੱਖ ਨੂੰ ਤੂੰ ਆਪ ਹੀ ਆਪਣੇ ਚਰਨਾਂ ਤੋਂ ਵਿਛੋੜ ਰੱਖਿਆ ਹੈ ਤੇ ਗੁਰਮੁਖ ਨੂੰ ਤੂੰ ਆਪ ਹੀ ਆਪਣੇ ਚਰਨਾਂ ਵਿੱਚ ਜੋੜ ਰੱਖਿਆ ਹੈ, ਜੋੜਿਆ ਹੋਇਆ ਹੈ। ਤੂੰ ਦਰਿਆਓ ਸਭ ਤੁਝ ਹੀ ਮਾਹੇ। ਮਹਾਰਾਜ ਕਹਿੰਦੇ ਹੇ ਪ੍ਰਭੂ, ਤੂੰ ਜ਼ਿੰਦਗੀ ਦਾ ਇੱਕ ਵੱਡਾ ਦਰਿਆ ਹੈ, ਸਾਰੀ ਸ੍ਰਿਸ਼ਟੀ ਤੇਰੇ ਵਿੱਚ ਜਿਉਂ ਰਹੀ ਹੈ। ਤੁਧ ਬਿਨ ਦੂਜਾ ਕੋਈ ਨਾਹੀ। ਤੂੰ ਆਪ ਹੀ ਆਪ ਹੈ, ਤੈਥੋਂ ਬਿਨਾਂ ਕੋਈ ਹੋਰ ਦੂਜੀ ਹਸਤੀ ਨਹੀਂ ਹੈ। ਹੁਣ ਇੱਥੇ ਆਪਾਂ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਇਸ ਪੰਕਤੀ ਤੇ ਵੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ। ਕਿਹੜਾ ਵੀ ਕੋਈ ਲਵੇਰੀਆਂ ਦੇਣ ਵਾਲਾ, ਕੋਈ ਮਤਲਬ ਦੁੱਧ ਪੁੱਤ ਦੇਣ ਵਾਲਾ, ਕੋਈ ਪਾਣੀ, ਕੋਈ ਹਵਾ, ਜਿੰਨੇ ਵੀ ਆਪਾਂ ਨੂੰ ਸੁੱਖ ਸਹੂਲਤਾਂ ਪਦਾਰਥ ਮਿਲ ਰਹੇ ਨੇ ਪੇਟ ਭਰਨ ਵਾਸਤੇ ਤੇ ਆਪਣੇ ਜੀਵਨ ਵਾਸਤੇ, ਆਕਸੀਜਨ, ਪਾਣੀ, ਠੀਕ ਆ ਜੀ, ਜੋ ਵੀ ਜਿੰਨੀਆਂ ਵੀ ਦਾਤਾਂ ਮਿਲ ਰਹੀਆਂ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਤੇ ਉਹਦੀਆਂ ਬਣਾਈਆਂ ਹੋਈਆਂ ਤੇ ਉਹਦੀਆਂ ਦਿੱਤੀਆਂ ਹੀ ਮਿਲਦੀਆਂ। ਹੋਰ ਆਸਰਾ ਕਿਸੇ ਦਾ ਨਾ ਤੱਕੀਏ। ਜੇ ਹੁਣ ਆਪਣੇ ਆਪਾਂ ਇਹ ਪੰਕਤੀ ਨੂੰ ਆਪਦੇ ਹਿਰਦੇ 'ਚ ਵਸਾ ਲਈਏ ਤਾਂ ਵੀ ਮਹਾਰਾਜ ਕਹਿੰਦੇ ਨੇ ਤੁਧ ਬਿਨ ਦੂਜਾ ਕੋਈ ਨਾਹੀ, ਤੇ ਗੁਰੂ ਦੀ ਗੱਲ ਮੰਨ ਲਈਏ ਵੀ ਉਹ ਤੋਂ ਬਿਨਾਂ ਤਾਂ ਕੋਈ ਹੋਰ ਹੈ ਹੀ ਨਹੀਂ, ਨਾ ਕੋਈ ਦੁੱਖ ਦੇਣ ਵਾਲਾ ਤੇ ਨਾ ਕੋਈ ਸੁੱਖ ਦੇਣ ਵਾਲਾ। ਇਸੇ ਪ੍ਰਭੂ ਪਰਮਾਤਮਾ ਨਾਲ ਜੁੜ ਜੀਏ। ਜੁੜਿਆ ਕਿਵੇਂ ਜਾਣਾ? ਜਦੋਂ ਨਾਮ ਬਾਣੀ ਨਾਲ ਜੁੜ ਗਏ, ਪਰਮਾਤਮਾ ਨਾਲ ਜੁੜ ਗਏ। ਜੀ ਜੰਤ ਸਭ ਤੇਰਾ ਖੇਲ, ਜਗਤ ਦੇ ਇਹ ਸਾਰੇ ਜੀ ਜੰਤ ਤੇਰਾ ਰਚਿਆ ਤਮਾਸ਼ਾ ਹੈ। ਵਿਜੋਗ ਮਿਲ ਵਿਸਰਿਆ ਸੰਜੋਗੀ ਮੇਲ। ਮਹਾਰਾਜ ਕਹਿੰਦੇ ਤੇਰੀ ਹੀ ਧੁਰ ਦਰਗਾਹ ਤੋਂ ਮਿਲੇ ਵਿਜੋਗ ਦੇ ਕਾਰਨ ਮਿਲਿਆ ਹੋਇਆ ਜੀਵ ਵਿਛੜ ਜਾਂਦਾ ਹੈ ਤੇ ਸੰਜੋਗ ਦੇ ਕਾਰਨ ਮੁੜ ਮਿਲਾਪ ਹਾਸਲ ਕਰ ਲੈਂਦਾ ਹੈ।
ਜਿਵੇਂ ਆਪਾਂ ਬਾਹਰੀ ਗੱਲ ਕਰੀਏ ਵੀ ਸੰਜੋਗ ਵਿਜੋਗ ਆਪਾਂ ਕਹਿੰਦੇ ਹਾਂ, ਮਤਲਬ ਜੇ ਕਿਸੇ ਧੀ ਭੈਣ ਦਾ ਰਿਸ਼ਤਾ ਜੁੜ ਗਿਆ ਤਾਂ ਆਪਾਂ ਕਹਿੰਦੇ ਨੇ ਸੰਜੋਗ ਹੋ ਗਿਆ, ਜੇ ਟੁੱਟ ਗਿਆ ਤਾਂ ਆਪਾਂ ਕਹਿੰਦੇ ਵਿਜੋਗ ਹੋ ਗਿਆ। ਇਸੇ ਤਰ੍ਹਾਂ ਜੀਵ ਆਤਮਾ ਦਾ ਰਿਸ਼ਤਾ ਵਾ, ਜੇ ਪ੍ਰਭੂ ਪਰਮਾਤਮਾ ਨਾਲ ਗੁਰਬਾਣੀ ਰਾਹੀਂ ਜੁੜਿਆ ਰਿਹਾ ਤਾਂ ਸੰਜੋਗ ਹੋ ਗਿਆ, ਜੇ ਆਪਦੀ ਮਨਮਰਜ਼ੀਆਂ ਕਰਦਾ ਕਰਦਾ ਮਨੁੱਖ ਗੁਰੂ ਗਿਆਨ ਨਾਲੋਂ, ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ ਤਾਂ ਵਿਜੋਗ ਹੋ ਗਿਆ। ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਸਮਝ ਬਖਸ਼ਦਾ ਹੈ, ਉਹੀ ਮਨੁੱਖ ਜੀਵਨ ਮਨੋਰਥ ਨੂੰ ਸਮਝਦਾ ਹੈ। ਜਿਹੜੇ ਮਨੁੱਖ ਨੇ ਗੁਰੂ ਤੋਂ ਗਿਆਨ ਲੈ ਕੇ ਜੀਵਨ ਨੂੰ ਸੁਲਝਾ ਲਿਆ, ਸਮਝ ਲਿਆ, ਤੇ ਉਹਨੇ ਆਪਣੇ ਮਨੁੱਖੇ ਜੀਵਨ ਦਾ ਮਨੋਰਥ ਪੂਰਾ ਕਰ ਲਿਆ, ਜੀਣਾ ਆ ਗਿਆ, ਜ਼ਿੰਦਗੀ ਜੀਣੀ ਆ ਗਈ ਮਨੁੱਖ ਨੂੰ। ਤੇ ਨਹੀਂ ਤਾਂ ਹੁਣ ਮੈਂ ਵੀ ਵਿਚਰਦਾ ਰਹਿੰਦਾ ਲੋਕਾਂ ਦੇ ਵਿੱਚ, ਆਪਾਂ ਵਿਚਰਦੇ ਹੀ ਆ। ਦੇਖੋ, ਈਰਖਾ 'ਚ, ਦਵੈਤ 'ਚ, ਹੰਕਾਰ, ਜੈਲਸ, ਇਹਦੇ ਵਿੱਚ ਹੀ ਇਨਸਾਨ ਫਸਿਆ ਹੋਇਆ ਆਪਣਾ ਜੀਵਨ ਬਸਰ ਕਰੀ ਜਾ ਰਿਹਾ। ਤੇ ਜ਼ਿੰਦਗੀ ਦਾ ਸਮਾਂ ਦੇਖੋ, ਜਿਵੇਂ ਘੜੀ ਟਿਕ ਕਰਦੀ ਆ ਨਾ ਸੂਈ, ਬਸ ਇਹ ਸਮਾਂ ਸਕਿੰਟ ਸਕਿੰਟ ਆਪਣੀ ਜ਼ਿੰਦਗੀ ਦਾ ਖਤਮ ਹੁੰਦਾ ਜਾ ਰਿਹਾ। ਅਗਲੇ ਮਹਾਰਾਜ ਬੰਦ 'ਚ ਦੱਸਦੇ ਨੇ, ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਬਖਾਣੇ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਸਮਝ ਬਖਸ਼ਦਾ ਹੈ, ਉਹੀ ਮਨੁੱਖ ਜੀਵਨ ਮਨੋਰਥ ਨੂੰ ਸਮਝਦਾ ਹੈ ਤੇ ਉਹ ਮਨੁੱਖ ਹਰ ਪ੍ਰਭੂ ਦੇ ਗੁਣ ਸਦਾ ਆਖ ਕੇ ਬਿਆਨ ਕਰਦਾ ਹੈ। ਹੁਣ ਕਈ ਮਨੁੱਖ ਦੇਖੋ, ਆਪਾਂ ਕਈ ਭੈਣ ਭਰਾ ਮਿਲ ਜਾਂਦੇ ਨੇ, ਉਹਦੇ ਕੋਲ ਰੱਬ ਦੀ ਗੱਲ ਹੀ ਸੁਣਨ ਨੂੰ ਮਿਲਦੀ, ਆਪਾਂ ਕਹਿੰਦੇ ਨੇ ਬਹਿ ਜਾ ਯਾਰ ਹੋਰ ਸੁਣਾ। ਤੇ ਕਈ ਨਿੰਦਿਆ ਚੁਗਲੀ ਵਿੱਚ ਹੀ ਫਸੇ ਰਹਿੰਦੇ ਨੇ ਇੱਕ ਦੂਜੇ ਦੀਆਂ ਟਾਈਮ ਕੱਢ ਕੇ। ਬੇਬੇ ਹੁਣੀ ਮੈਂ ਦੇਖਦਾ ਹੁੰਦਾ 80-80 ਸਾਲ ਦੀਆਂ ਗੋਡੇ ਘੜੀਸਦੀਆਂ ਜਾਂਦੀਆਂ ਵਾ, ਉਹ ਸਹੇਲੀ ਕੋਲੇ ਚੱਲਣਾ, ਕਿਉਂਕਿ ਉੱਥੇ ਫਿਰ ਸਾਰਾ ਦਿਨ ਇਹ ਇੱਕ ਦੂਜੇ ਦੀ ਚੁਗਲੀ, ਨਿੰਦਿਆ, ਬਸ ਇੱਕ ਦੂਜੇ ਦੀਆਂ ਹੀ ਕਰੀ ਜਾਣੀਆਂ, ਸਾਰਾ ਵਕਤ ਉੱਥੇ ਹੀ ਲੰਘਾ ਦੇਣਾ। ਇੱਕ ਇਹ ਵੀ ਹੋ ਗਈ ਤੇ ਇੱਕ ਕੋਈ ਗੁਰੂ ਦਾ ਪਿਆਰਾ, ਚਾਹੇ ਭੈਣ ਆ ਚਾਹੇ ਭਾਈ ਆ, ਉਹ ਚੱਲ ਕੇ ਜਾਂਦਾ ਵੀ ਚੱਲਦੇ ਆ ਫਲਾਨੇ ਕੋਲੇ, ਆਪਾਂ ਫਲਾਨੇ ਸਿੰਘ ਕੋਲੇ ਚੱਲਦੇ ਆ, ਫਲਾਨੀ ਭੈਣ ਕੋਲੇ ਚੱਲਦੇ ਆ, ਉੱਥੇ ਗੁਰਮਤਿ ਦੀਆਂ ਗੱਲਾਂ ਵੀ ਹੁੰਦੀਆਂ ਨੇ, ਅਕਾਲ ਪੁਰਖ ਵਾਹਿਗੁਰੂ ਦੀਆਂ, ਗੁਰੂ ਦੀਆਂ ਇਤਿਹਾਸਕ ਗੱਲਾਂ ਵੀ ਹੁੰਦੀਆਂ ਨੇ। ਇਹ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਜੇ ਤੇ ਬਖਸ਼ਿਸ਼ ਆ ਭਾਈ, ਉਹ ਗੁਰਮਤਿ ਕਰਦਾ ਰਹਿੰਦਾ ਸਾਰਾ ਦਿਨ। ਤੇ ਜਿਹੜਾ ਆਪਣੇ ਮਨ ਦੇ ਪਿੱਛੇ ਚੱਲਦਾ, ਉਹ ਇਸ ਤਰ੍ਹਾਂ ਬਸ ਲੋਕਾਂ ਦੀਆਂ ਤੇਰੀਆਂ ਮੇਰੀਆਂ ਕਰਕੇ ਸਾਰਾ ਦਿਨ ਗੁਜ਼ਾਰ ਲੈਂਦਾ।
ਤੇ ਜਿੱਥੇ ਗੁਰੂ ਦੀ ਗੱਲ ਹੋ ਜੇ, ਨਿਸ਼ਾਨੀ ਕੀ ਹੁੰਦੀ ਆ? ਨਿਸ਼ਾਨੀ ਇਹ ਹੁੰਦੀ ਆ ਵੀ ਜਿੱਥੇ ਗੁਰੂ ਦੀ ਗੱਲ ਹੋਵੇ, ਜੇ ਤਾਂ ਉਹ ਬੰਦਾ ਸੁਚੇਤ ਆ ਤੇ ਉਹਨੂੰ ਮਤਲਬ ਚਾਅ ਚੜ੍ਹਦਾ ਗੁਰੂ ਦੀ ਗੱਲ ਸੁਣਨ ਦਾ, ਵੀ ਹੋਰ ਰਸ ਬਣਦਾ, ਵੀ ਹੋਰ ਸੁਣੀਏ, ਉਹ ਗੁਰਮੁਖ ਪਿਆਰਾ। ਤੇ ਜਿਹਨੂੰ ਵਾਸੀਆਂ ਆਉਣ ਲੱਗ ਗਈਆਂ, ਸਿਰ ਜੇ ਲੱਗ ਗਿਆ ਹਿਲਾਉਣ, ਬਸ ਉਹਨੂੰ ਆਏਂ ਆ ਵੀ ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ, ਕਿਉਂਕਿ ਉਹਦੇ ਅੰਦਰ ਕੂੜ ਕਬਾੜ ਭਰਿਆ ਹੋਇਆ। ਇਹ ਗੁਰਬਾਣੀ ਦਾ ਫੈਸਲਾ, ਜਦ ਕੋਈ ਬੋਲੇ ਸੱਚ, ਸੱਚ ਕੂੜਾ ਜਲ ਜਾਵੀ। ਜੇ ਗੁਰੂ ਦੀ ਗੱਲ ਕੋਈ ਸੱਚੀ ਕਰਦਾ ਬੰਦਾ ਜਾਂ ਕੋਈ ਸਮਾਜਿਕ ਤੌਰ ਤੇ ਸੱਚੀ ਗੱਲ ਕਹਿੰਦਾ ਤੇ ਉਹਦਾ ਅੰਦਰ ਜਲ ਵਲ ਉੱਠਦਾ ਦੂਜੇ ਦਾ, ਜਿਹਦੇ ਅੰਦਰ ਕੂੜ ਹੀ ਭਰਿਆ। ਕੂੜ ਦਾ ਮਤਲਬ ਝੂਠ, ਕਿਉਂਕਿ ਝੂਠਾ ਟਿਕ ਨਹੀਂ ਸਕਦਾ ਸੱਚ ਅੱਗੇ, ਜਿਵੇਂ ਹਨੇਰਾ ਚਾਨਣ ਦੇ ਅੱਗੇ ਟਿਕ ਨਹੀਂ ਸਕਦਾ। ਆਹ ਲਾਈਟਾਂ ਜਗਦੀਆਂ ਨਾ, ਹਨੇਰੇ ਦੀ ਕੋਈ ਵੀ ਹਸਤੀ ਨਹੀਂ ਵੀ ਇੱਥੇ ਆ ਜੇ। ਜਦੋਂ ਲਾਈਟਾਂ ਬੰਦ ਕਰਤੀਆਂ, ਉਦੋਂ ਨਾਲ ਹੀ ਉਹਨੇ ਪ੍ਰਗਟ ਹੋ ਜਾਣਾ। ਇਸੇ ਤਰ੍ਹਾਂ ਹੀ ਸੱਚ ਤੇ ਝੂਠ ਆ ਭਾਈ। ਜਿੱਥੇ ਸੱਚ ਆ ਗਿਆ, ਉੱਥੇ ਝੂਠ ਦਾ ਕੋਈ ਮਤਲਬ ਨਹੀਂ, ਤੇ ਜਿੱਥੇ ਝੂਠ ਹੀ ਝੂਠ ਵਰਤਦਾ, ਉੱਥੇ ਕੋਈ ਸੱਚ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਹਰ ਗੁਣ ਸਦਾ ਹੀ, ਹਰ ਗੁਣ ਸਦ ਹੀ ਆਖ ਬਖਾਣੇ। ਤੇ ਉਹ ਮਨੁੱਖ ਹਰ ਪ੍ਰਭੂ ਦੇ ਗੁਣ ਸਦਾ ਆਖ ਕੇ ਬਿਆਨ ਕਰਦਾ ਹੈ, ਜਿਹੜਾ ਨਾਮ ਬਾਣੀ ਨਾਲ ਜੁੜਦਾ ਭਾਈ, ਭੈਣ ਭਾਈ। ਅੱਗੇ ਮਹਾਰਾਜ ਨੇ ਦੱਸਿਆ, ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਪ੍ਰਮਾਤਮਾ ਦੀ ਸੇਵਾ ਭਗਤੀ ਕੀਤੀ, ਉਸ ਨੇ ਆਤਮਿਕ ਆਨੰਦ ਮਾਣ ਲਿਆ। ਜਿਨ ਹਰ ਸੇਵਿਆ, ਜਿਹਨੇ ਸਿਫਤ ਸਲਾਹ ਕੀਤੀ ਆ ਪ੍ਰਭੂ ਪ੍ਰਮਾਤਮਾ ਦੀ, ਮਹਾਰਾਜ ਕਹਿੰਦੇ ਉਹਨੇ ਸੁੱਖ ਪ੍ਰਾਪਤ ਕਰ ਲਿਆ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਮਹਾਰਾਜ ਕਹਿੰਦੇ ਉਹ ਮਨੁੱਖ ਸਿਮਰਨ ਭਗਤੀ ਦੇ ਕਾਰਨ ਆਤਮਿਕ ਅਡੋਲਤਾ ਵਿੱਚ ਟਿਕ ਕੇ ਪ੍ਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ, ਲੀਨ ਹੋ ਗਿਆ ਹੈ, ਇਹ ਵੀ ਕਹਿ ਲੈਂਦੇ ਆਪਾਂ। ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਏ। ਹੁਣ ਫੇਰ ਇੱਥੇ ਗੱਲ ਆ ਗਈ ਉਹੀ ਵੀ ਹੇ ਪ੍ਰਭੂ, ਤੂੰ ਆਪ ਹੀ ਜਗਤ ਦਾ ਰਚਨ ਵਾਲਾ ਹੈ, ਜਗਤ ਵਿੱਚ ਸਭ ਕੁਝ ਤੇਰਾ ਕੀਤਾ ਹੀ ਹੋ ਰਿਹਾ ਹੈ। ਜੀਵ ਪੈਦਾ ਵੀ ਹੋ ਰਹੇ ਨੇ, ਸੰਸਾਰ ਤੋਂ ਚਲੇ ਵੀ ਜਾ ਰਹੇ ਨੇ, ਵਰਖਾ ਵੀ ਹੋ ਰਹੀ ਆ, ਧੁੱਪ ਵੀ ਨਿਕਲ ਰਹੀ ਆ, ਔੜ ਵੀ ਲੱਗ ਰਹੀ ਆ, ਗਰਮੀ ਸਰਦੀ ਵੀ ਆ ਰਹੀ ਹੈ। ਸਰਦੀ ਦਾ ਮੌਸਮ ਆ ਗਿਆ, ਗਰਮੀ ਦਾ ਮੌਸਮ ਆ ਗਿਆ, ਹਵਾ ਚੱਲ ਪਈ, ਤੂਫਾਨ ਵੀ ਆਉਂਦੇ ਨੇ, ਭੁਚਾਲ ਵੀ ਆਉਂਦੇ ਨੇ, ਸਭ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ। ਬਸ ਫਿਰ ਇਹਦੇ ਨਾਲ ਜੁੜ ਜੀਏ ਭਾਈ, ਗੁਰਬਾਣੀ ਇਸੇ ਨਾਲ ਹੀ ਜੋੜਦੀ ਆ। ਮਹਾਰਾਜ ਕਹਿੰਦੇ, ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਏ, ਤੁਝ ਬਿਨ ਦੂਜਾ ਅਵਰ ਨ ਕੋਏ।
ਨਿਬੜ ਗਈ ਨਾ ਗੱਲ ਵੀ ਤੈਥੋਂ ਬਿਨਾਂ ਕੋਈ ਹੋਰ ਕੁਝ ਕਰਨ ਵਾਲਾ ਨਹੀਂ ਹੈ। ਸਮਝ ਗਏ ਇਸ ਗੱਲ ਨੂੰ? ਤੇ ਜੇ ਹੁਣ ਆ ਵੀ ਪੰਕਤੀਆਂ ਸੁਣ ਲਈਆਂ ਗੁਰੂ ਦੀਆਂ ਤੇ ਤੁਰ ਪਏ ਫੇਰ ਕਿਸੇ ਪਾਸੇ ਨੂੰ ਹੋਰ, ਗੁਰੂ ਦਾ ਦੁਆਰਾ ਛੱਡ ਕੇ, ਇਹਦਾ ਭਾਵ ਫਿਰ ਇਹ ਆ ਵੀ ਅਸੀਂ ਗੁਰੂ ਦੀ ਗੱਲ ਸੁਣੀ ਨਹੀਂ, ਤੇ ਜੇ ਸੁਣੀ ਆ ਤਾਂ ਸਮਝੀ ਨਹੀਂ, ਸਮਝੀ ਆ ਤਾਂ ਮੰਨੀ ਨਹੀਂ। ਤਿੰਨ ਹੀ ਗੱਲਾਂ ਸਾਨੂੰ ਗੁਰੂ ਨਾਲੋਂ ਤੋੜੀ ਰੱਖਦੀਆਂ। ਜੇ ਸੁਣਿਆ ਜਾਏ, ਸੁਣ ਕੇ ਮੰਨਿਆ ਜਾਏ ਤੇ ਮੰਨ ਕੇ ਉਸ ਸ਼ਬਦ ਦੀ ਕਮਾਈ ਕਰੀ ਜਾਵੇ। ਕਮਾਈ ਕਿਵੇਂ ਕਰਨੀ ਹੁੰਦੀ ਹੈ, ਉਹ ਆਪਾਂ ਕਈ ਵਾਰੀ ਭੂਮੀਏ ਦੀ ਸਾਖੀ ਸੁਣੀ ਆ ਵੀ ਬਚਨ ਮੰਨਣੇ ਹੀ ਗੁਰੂ ਦੇ ਸ਼ਬਦ ਦੀ ਕਮਾਈ ਹੈ। ਗੁਰੂ ਦੇ ਬਚਨ ਮੰਨ ਲੈ ਤੇ ਉਹਦੇ ਸ਼ਬਦ ਦੀ ਕਮਾਈ ਹੋ ਗਈ। ਜਿਵੇਂ ਹੁਣ ਤੁਝ ਬਿਨ ਦੂਜਾ ਅਵਰ ਨਾ ਕੋਈ, ਬਸ ਇਹ ਸ਼ਬਦ ਤੂੰ ਮੰਨ ਲਿਆ, ਮੰਨ ਕੇ ਜਦੋਂ ਆਪਦੇ ਹਿਰਦੇ 'ਚ ਵਸਾ ਲਿਆ ਵੀ ਉਹ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ, ਇਹ ਸ਼ਬਦ ਦੀ ਕਮਾਈ ਹੋ ਗਈ, ਗੁਰੂ ਦੇ ਬਚਨਾਂ ਦੀ ਕਮਾਈ ਹੋ ਗਈ। ਫਿਰ ਜਦੋਂ ਇਹ ਕਮਾਈ ਕਰੇਗਾ ਤੂੰ ਤੇ ਇਹਦਾ ਫਲ ਪ੍ਰਾਪਤ ਹੋ ਜਾਣਾ। ਜੇ ਆਪਾਂ ਬਾਹਰੀ ਧਾਰਨਾ ਲਈਏ ਤਾਂ ਕਮਾਈ ਕਰਦੇ ਹਾਂ ਤਾਂ ਪੈਸੇ ਘਰੇ ਆਉਂਦੇ ਆ, ਫਿਰ ਪੈਸਿਆਂ ਦੇ ਨਾਲ ਸਹੂਲਤ ਆ ਜਾਂਦੀ ਹੈ, ਪ੍ਰਸ਼ਾਦਾ ਪਾਣੀ ਬਣ ਜਾਂਦਾ ਘਰ ਵਿੱਚ, ਸੁੱਖ ਸਹੂਲਤਾਂ ਆ ਜਾਂਦੀਆਂ ਨੇ, ਸਹੂਲਤਾਂ ਮਿਲ ਜਾਂਦੀਆਂ ਨੇ। ਮਹਾਰਾਜ ਕਹਿੰਦੇ ਤੁਧ ਬਿਨ ਦੂਜਾ ਅਵਰ ਨਾ ਕੋਏ, ਤੂੰ ਕਰ ਕਰ ਵੇਖੇ ਜਾਣੇ ਸੋਏ। ਤੂੰ ਆਪੇ ਹੀ ਜਗਤ ਰਚਨਾ ਕਰ ਕਰਕੇ ਸਭ ਦੀ ਸੰਭਾਲ ਕਰਦਾ ਹੈ, ਤੂੰ ਆਪ ਹੀ ਇਸ ਸਾਰੇ ਭੇਤ ਨੂੰ ਜਾਣਦਾ ਹੈ। ਮਹਾਰਾਜ ਲੈ ਲੈ ਇਹਨਾਂ ਪੰਕਤੀਆਂ ਦੀ ਕਮਾਈ ਕਰ ਲਾ ਤੂੰ, ਬਸ ਮੰਨ ਲਾ, ਬਣ ਗਈ ਗੱਲ, ਜੁੜ ਗਿਆ ਰੱਬ ਨਾਲ, ਮਿਲ ਗਿਆ ਪ੍ਰਭੂ ਪਰਮਾਤਮਾ। ਗੁਰੂ ਦੇ ਬਚਨਾਂ ਮੁਤਾਬਕ ਭਾਈ ਪਰਮਾਤਮਾ ਨੇ ਮਿਲਣਾ। ਅੱਗੇ ਮਹਾਰਾਜ ਨੇ ਦੱਸਤਾ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਗੁਰਮੁਖ ਮੈਨੇ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਹੇ ਦਾਸ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਨੂੰ ਇਹ ਸਾਰੀ ਗੱਲ ਸਮਝ ਵਿੱਚ ਆ ਜਾਂਦੀ ਹੈ ਜਦੋਂ ਨਾਮ ਬਾਣੀ ਨਾਲ ਜੁੜ ਜਾਂਦਾ ਮਨੁੱਖ। ਆਹ ਪੰਕਤੀਆਂ ਦੇ ਦੋ, ਆਹ ਪੰਕਤੀਆਂ ਦੋ ਤਿੰਨ ਆਪਾਂ ਪੜ੍ਹੀਆਂ ਜਿਹੜੀਆਂ, ਇਹਨੂੰ ਸਿਰ ਤੇ ਚੱਕ ਲਾ, ਕਹਿਣ ਦਾ ਭਾਵ ਆਪਦੇ ਹਿਰਦੇ 'ਚ ਵਸਾ ਲਾ, ਠੀਕ ਹੈ। ਫਿਰ ਤੂੰ ਸੱਚੀ ਸੁੱਚੀ ਆਪਦੀ ਕਿਰਤ ਕਮਾਈ ਨਾਲ ਜੁੜ ਜਾ ਤੇ ਆਪਣੇ ਫਰਜ਼ ਪਛਾਣ ਜਿਹੜੇ ਧੀਆਂ ਪੁੱਤਰਾਂ ਵਾਲੇ ਆ ਤੇ ਮਾਂ ਪਿਓ ਵਾਲੇ ਆ। ਬਸ ਬਣ ਗਿਆ ਜੀਵਨ, ਇਦੋਂ ਬਿਹਤਰ ਜੀਵਨ ਹੋਰ ਕੀ ਜੀ ਲਏਗਾ। ਗੁਰੂ ਦੇ ਗਿਆਨ ਮੁਤਾਬਕ ਆਪਣਾ ਜੀਵਨ ਬਸਰ ਕਰ। ਅੱਗੇ ਮਹਾਰਾਜ ਨੇ ਦੱਸਿਆ, ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਆਪਾਂ ਗਾਇਨ ਕਰ ਲੈਂਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਮਹਾਰਾਜ ਕਹਿੰਦੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ। ਜਿਵੇਂ ਆਪਾਂ ਹੁਣ ਪਹਿਲਾਂ ਗੱਲ ਕਰੀ ਆ ਵੀ ਗੁਰੂ ਦੇ ਸ਼ਬਦ ਦੀ ਕਮਾਈ ਕਰ ਲਾ, ਗੁਰੂ ਦੀ ਕਿਰਪਾ ਹੋ ਗਈ ਤੇਰੇ ਤੇ, ਤੇ ਉਹਨੇ ਮਿਲ ਜਾਣਾ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਆ ਜੀ ਇਹ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਇਹ ਆਪਾਂ ਕੱਲ੍ਹ ਨੂੰ ਸ਼ਬਦ ਲਵਾਂਗੇ, ਮਹਾਰਾਜ ਦੀ ਕਿਰਪਾ ਨਾਲ ਵਿਚਾਰਾਂਗੇ, ਹੁਣ ਪੜ੍ਹ ਲੈਂਦੇ ਆਪਾਂ ਵੀ ਕਿਸੇ ਮਨੁੱਖ ਨੇ ਆਪਣੇ ਮਿੱਤਰ ਨਾਲ, ਪੁੱਤਰ ਨਾਲ, ਭਰਾ ਨਾਲ ਸਾਥ ਗੰਢਿਆ ਹੋਇਆ ਹੈ। ਧੜੇ ਦਾ ਮਤਲਬ ਆ ਵੀ ਜਿਹਦੇ ਨਾਲ ਬਣਦੀ ਆਪਣੀ ਵੀ ਬੜੀ।